Meno male che hai chiamato. ਚੰਗਾ ਹੋਇਆ ਕਿ ਤੁਸੀਂ ਫੋਨ ਕੀਤਾ। Meno male ਦਾ ਮੀਨਸ ਹੁੰਦਾ ਹੈ ਸ਼ੁਕਰ ਹੈ ਜਾਂ ਚੰਗਾ ਹੋਇਆ। Che hai chiamato ਦਾ ਭਾਵ ਹੁੰਦਾ ਹੈ hai chiamato ਮਤਲਬ ਤੁਸੀਂ ਫੋਨ ਕੀਤਾ ਪਾਸਟ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਪਸੰਦ ਆਵੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Meno male che siamo arrivati in tempo. ਰੱਬ ਦਾ ਸ਼ੁਕਰ ਹੈ ਕਿ ਅਸੀਂ ਸਮੇਂ ਸਿਰ ਉੱਥੇ ਪਹੁੰਚ ਗਏ। Meno male ਸ਼ੁਕਰ ਹੈ ਜਾਂ ਚੰਗਾ ਹੋਇਆ, che siamo arrivati ਅਸੀਂ ਪਹੁੰਚ ਗਏ, in tempo ਸਮੇਂ ਸਿਰ, ਟਾਈਮ ਦੇ ਨਾਲ। Meno male che hai portato un ombrello. Meno male ਚੰਗਾ ਹੋਇਆ, che hai portato ਤੁਸੀਂ ਲੈ ਆਏ, un ombrello ਇੱਕ ਛਤਰੀ, ਕਿ ਚੰਗਾ ਹੋਇਆ ਕਿ ਤੁਸੀਂ ਛਤਰੀ ਲੈ ਕੇ ਆਏ। Meno male che ho cucinato in anticipo. ਰੱਬ ਦਾ ਸ਼ੁਕਰ ਹੈ ਕਿ ਮੈਂ ਪਹਿਲਾਂ ਹੀ ਖਾਣਾ ਬਣਾ ਲਿਆ। Ho cucinato ਮੈਂ ਖਾਣਾ ਬਣਾ ਲਿਆ, in anticipo advance ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀਆਂ ਵੀਡੀਓਜ਼ ਅੱਛੀਆਂ ਲੱਗਦੀਆਂ ਨੇ। ਜੇਕਰ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। Uffa, next ਸ਼ਬਦ ਆ ਸਾਡਾ uffa, non trovo le chiavi। Uffa ਦਾ ਮਤਲਬ ਜਿੱਦਾਂ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਉਹ ਮੈਨੂੰ ਆਪਣੀਆਂ ਚਾਬੀਆਂ ਨਹੀਂ ਲੱਭਦੀਆਂ, ਉਹ ਉਸ ਸੈਂਸ ਦੇ ਵਿੱਚ ਇਟਾਲੀਅਨ ਦੇ ਵਿੱਚ ਸ਼ਬਦ ਹੈ। ਜਦੋਂ ਆਪਾਂ ਡਿਸਅਪੁਆਇੰਟ ਹੋ ਜਾਂਦੇ ਹਾਂ ਉਦੋਂ uffa ਸ਼ਬਦ ਵਰਤਿਆ ਜਾਂਦਾ, ਜਾਂ ਆਪਾਂ ਫਰਸਟ੍ਰੇਸ਼ਨ ਹੁੰਦੀ ਹੈ ਸਾਨੂੰ ਉਦੋਂ ਵਰਤਿਆ ਜਾਂਦਾ। Uffa, è sempre in ritardo। ਉਹ ਹਮੇਸ਼ਾ ਹੀ ਲੇਟ ਹੁੰਦਾ ਹੈ। Sempre ਦਾ ਭਾਵ ਹੁੰਦਾ ਹਮੇਸ਼ਾ, in ritardo ਦਾ ਭਾਵ ਹੁੰਦਾ ਹੈ ਲੇਟ। ਨੈਕਸਟ ਸ਼ਬਦ ਦੇਖਦੇ ਹਾਂ ਜੀ। Uffa, non voglio andare al supermercato। ਉਹ ਮੈਂ ਸੁਪਰਮਾਰਕੀਟ ਨਹੀਂ ਜਾਣਾ ਚਾਹੁੰਦੀ ਜਾਂ ਮੈਂ ਸੁਪਰਮਾਰਕੀਟ ਨਹੀਂ ਜਾਣਾ ਚਾਹੁੰਦਾ। Non voglio ਮੈਂ ਨਹੀਂ ਚਾਹੁੰਦਾ, andare ਜਾਣਾ, al supermercato market ਨੂੰ। ਨੈਕਸਟ ਦੇਖਦੇ ਹਾਂ ਜੀ। ਜੇਕਰ ਤੁਹਾਨੂੰ ਇਹ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਸਾਡਾ parola ਹੈ ਉਹ ਹੈਗਾ ਹੈ chiunque। Chiunque ਦਾ ਭਾਵ ਹੁੰਦਾ ਕੋਈ ਵੀ, everyone, può partecipare alla festa। Può partecipare ਦਾ ਭਾਵ ਹੁੰਦਾ ਹੈ ਹਿੱਸਾ ਲੈਣਾ, ਠੀਕ ਹੈ, ਕੋਈ ਵੀ ਹਿੱਸਾ ਲੈ ਸਕਦਾ ਹੈ ਫੇਸਤੇ ਦੇ ਵਿੱਚ, ਪਾਰਟੀ ਦੇ ਵਿੱਚ। Puoi chiedere ਤੂੰ ਮਤਲਬ ਪੁੱਛ ਸਕਦਾ ਹੈ, aiuto ਮਦਦ, a chiunque ਕਿਸੇ ਤੋਂ ਵੀ, ਤੂੰ ਕਿਸੇ ਤੋਂ ਵੀ ਮੰਗ ਕਰ ਸਕਦਾ ਹੈ ਮਦਦ ਦੀ। Puoi ਵਰਤਿਆ ਜਾਂਦਾ ਸੈਕਿੰਡ ਪਰਸਨ ਦੇ ਨਾਲ। ਨੈਕਸਟ ਹੈ ਜੀ chiunque può imparare italiano con impegno।
ਕੋਈ ਵੀ ਵਿਅਕਤੀ ਮਤਲਬ ਪੂਰਾ ਡੈਡੀਕੇਟ ਹੋ ਕੇ ਇਟਾਲੀਅਨ ਸਿੱਖ ਸਕਦਾ ਹੈ। Impegno ਹੁੰਦਾ ਜਦੋਂ ਤੁਹਾਡੀ ਡੈਡੀਕੇਸ਼ਨ ਹੈਗੀ ਆ ਤੁਹਾਡੇ 'ਚ। Qualcuno ha visto le mie chiavi? Qualcuno ha visto le mie chiavi? ਕੀ ਕਿਸੇ ਨੇ ਮੇਰੀਆਂ ਚਾਬੀਆਂ ਦੇਖੀਆਂ? Qualcuno ਸ਼ਬਦ ਹੈ ਵੀ ਕਿਸੇ ਨੇ, ਕੋਈ ਇੱਕ ਪਰਸਨ, ਕਿਸੇ ਨੇ ਵੀ। Qualcuno ਸ਼ਬਦ ਆ ਜਿਹੜਾ ਉਹ ਸਿੰਗੂਲਰ ਆ। Vorrei parlare con qualcuno di fidato. ਮੈਂ ਗੱਲ ਕਰਨਾ ਚਾਹਾਂਗੀ ਕਿਸੇ ਵੀ ਟਰਸਟਵਰਦੀ ਪਰਸਨ ਦੇ ਨਾਲ। Fidato ਹੁੰਦਾ ਜਿਹਦੇ 'ਤੇ ਮੈਂ ਭਰੋਸਾ ਕਰ ਸਕਦਾ। ਮੈਂ ਉਸ ਇਨਸਾਨ ਨਾਲ ਗੱਲ ਕਰਨਾ ਚਾਹਾਂਗੀ ਜਾਂ ਚਾਹਾਂਗਾ। Qualcuno è interessato a venire al cinema? ਕੀ ਕੋਈ ਸਿਨੇਮਾ ਆਉਣ ਲਈ ਜਾਂ ਜਾਣ ਦੇ ਲਈ ਇੰਟਰਸਟਿਡ ਹੈਗਾ ਆ? Qualcuno ਸਿੰਗੂਲਰ ਆ, ਇਸ ਕਰਕੇ ਹਮੇਸ਼ਾ ਅਸੀਂ ਜਿਹੜੀ verbo ਲਗਾਵਾਂਗੇ ਉਹ ਥਰਡ ਪਰਸਨ ਵਾਲੀ ਲਗਾਵਾਂਗੇ, ਸਿੰਗੂਲਰ ਵਾਲੀ। Qualcuno ha detto che pioverà domani. Qualcuno ਕਿਸੇ ਨੇ ਕਿਹਾ ਹੈ, qualcuno ha detto ਕਿਸੇ ਨੇ ਕਿਹਾ ਹੈ, ਕਿ pioverà domani। Pioverà ਮਤਲਬ ਕੱਲ੍ਹ ਨੂੰ ਮੀਂਹ ਪਵੇਗਾ, domani ਮਤਲਬ ਕੱਲ੍ਹ। Scegli qualsiasi film, mi va bene. Scegli qualsiasi film, mi va bene. ਕੋਈ ਵੀ ਫਿਲਮ ਚੁਣੋ, ਮੈਂ ਸਹਿਮਤ ਹੋਵਾਂਗਾ, ਜਾਂ ਮੈਨੂੰ ਸਾਰੀਆਂ ਇੱਕੋ ਜਿਹੀਆਂ ਫਿਲਮਾਂ ਨੇ, ਮਤਲਬ ਸਾਰੀਆਂ ਹੀ ਪਸੰਦ ਨੇ।
Qualsiasi decisione prenderai sarò d'accordo.
ਤੁਸੀਂ ਜੋ ਵੀ ਫੈਸਲਾ ਕਰੋਗੇ ਮੈਂ ਸਹਿਮਤ ਹੋਵਾਂਗਾ। Prenderai ਦਾ ਮਤਲਬ ਜੋ ਵੀ ਤੁਸੀਂ ਲਵੋਗੇ, sarò ਮੈਂ ਹੋਵਾਂਗਾ, d'accordo ਸਹਿਮਤ।
Decisione
ਹੁੰਦਾ ਆਪਣਾ ਫੈਸਲਾ। Qualsiasi ਕੋਈ ਵੀ, errore ਗਲਤੀ, può essere corretto ਕਹਿਣ ਦਾ ਭਾਵ ਕੋਈ ਵੀ ਗਲਤੀ ਸੁਧਾਰੀ ਜਾ ਸਕਦੀ ਆ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ ਤੇ ਤੁਹਾਡੇ ਤੋਂ ਵੀ ਇਹ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Fai quello che vuoi। Quello che ਦਾ ਮਤਲਬ ਹੁੰਦਾ ਜੋ ਵੀ, ਜੋ ਵੀ ਤੁਹਾਨੂੰ ਚੰਗਾ ਲੱਗਦਾ ਕਰੋ, ਜੋ ਤੁਸੀਂ ਚਾਹੁੰਦੇ ਹੋ ਉਹ ਕਰੋ। Fai quello che vuoi। ਤੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਕਿ ਇੱਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਵੀ ਚਾਹੀਦੀਆਂ ਨੇ, ਕੋਈ ਸਪੈਸੀਫਿਕ ਵਰਡ 'ਤੇ ਤੁਹਾਨੂੰ ਵੀਡੀਓ ਚਾਹੀਦੀ ਆ ਤਾਂ ਉਹ ਵੀ ਮੈਨੂੰ ਜ਼ਰੂਰ ਦੱਸਣਾ। Quello che hai detto è molto interessante. Quello ਜੋ ਤੁਸੀਂ ਕਿਹਾ, che hai detto, è molto ਬਹੁਤ ਹੀ, interessante ਭਾਵ ਇੰਟਰਸਟਿੰਗ ਹੈ, ਦਿਲਚਸਪ ਹੈ।
ਨੈਕਸਟ ਵਾਕ ਦੇਖਦੇ ਹਾਂ ਜੀ। Quello che cerchi è qui vicino। ਤੁਸੀਂ ਜੋ ਵੀ ਲੱਭਦੇ ਹੋ ਉਹ ਇੱਥੇ ਨੇੜੇ ਹੀ ਆ। Quello che cerchi, ਜੋ ਤੂੰ ਲੱਭਦਾ ਹੈ, è qui, ਇੱਥੇ, vicino, ਨੇੜੇ ਹੈ। Quello che ਨੂੰ ਤੁਸੀਂ ਸੈਂਟਰ 'ਚ ਵੀ ਯੂਜ਼ ਕਰ ਸਕਦੇ ਹੋ ਅਤੇ ਆਪਣੇ ਫਰੰਟ 'ਤੇ ਵੀ ਯੂਜ਼ ਕੀਤਾ ਜਾ ਸਕਦਾ ਫਰਾਜ਼ੇ ਦੇ। Non ho capito quello che hai scritto। ਮੈਨੂੰ ਸਮਝ ਨਹੀਂ ਆਇਆ ਜੋ ਵੀ ਤੁਸੀਂ ਲਿਖਿਆ ਹੈ। Non ho capito, ਮੈਨੂੰ ਸਮਝ ਨਹੀਂ ਆਇਆ, quello che, ਜੋ ਵੀ, hai scritto, ਜੋ ਤੂੰ ਲਿਖਿਆ ਹੈ, ਮੈਨੂੰ ਉਹ ਸਮਝ ਨਹੀਂ ਆਇਆ। Mi piace il gelato, ਮੈਨੂੰ ਆਈਸਕ੍ਰੀਮ ਪਸੰਦ ਹੈ। Cioè lo mangio spesso। ਮੇਰਾ ਮਤਲਬ ਹੈ ਕਿ ਮੈਂ ਇਸ ਨੂੰ ਅਕਸਰ ਹੀ ਖਾਂਦਾ ਹਾਂ। Cioè ਦਾ ਮਤਲਬ ਹੁੰਦਾ ਜਦੋਂ ਤੁਸੀਂ ਕਿਸੇ ਗੱਲ ਨੂੰ ਪੂਰਾ ਐਕਸਪਲੇਨ ਕਰਨਾ ਹੋਵੇ, ਉਦੋਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਮੇਰਾ ਮਤਲਬ ਹੈ ਜਾਂ ਅਸਲ ਦੇ ਵਿੱਚ ਇੱਦਾਂ ਹੀ ਗੱਲ ਜਾਣੀ, ਇੱਦਾਂ ਇੱਦਾਂ ਦੇ ਸ਼ਬਦਾਂ ਦੇ ਲਈ ਤੁਸੀਂ ਇਹਨੂੰ ਵਰਤ ਸਕਦੇ ਹੋ। Luca è in ritardo, ਲੂਕਾ ਮਤਲਬ ਲੇਟ ਹੈ। Cioè arriverà dopo, ਇਸ ਕਰਕੇ ਉਹ ਬਾਅਦ 'ਚ ਆਵੇਗਾ ਜਾਂ ਜਾਣੀ ਕਿ ਉਹ ਹੁਣ ਬਾਅਦ 'ਚ ਆਏਗਾ, ਉਹ ਲੇਟ ਆ, ਓਬਵੀਅਸਲੀ ਬਾਅਦ 'ਚ ਆਏਗਾ। ਇਸ ਸੈਂਸ ਦੇ ਵਿੱਚ cioè ਦੀ ਵਰਤੋਂ ਤੁਸੀਂ ਕਰ ਸਕਦੇ ਹੋ। Il libro è interessante, ਕਿਤਾਬ ਦਿਲਚਸਪ ਹੈ। Cioè lo consiglio a tutti, ਜਾਣੀ ਕਿ ਮੈਂ ਇਸ ਨੂੰ ਸਾਰਿਆਂ ਨੂੰ ਪੜ੍ਹਨ ਦੀ ਸਿਫਾਰਿਸ਼ ਕਰਦੀ ਹਾਂ ਜਾਂ ਕਰਦਾ ਹਾਂ। ਸਾਡਾ ਨੈਕਸਟ ਵਾਕ ਹੈ ਜੀ, L'incontro è alle 5, meeting 5 ਵਜੇ ਹੈ ਜਾਂ ਮਿਲਾਪ 5 ਵਜੇ ਹੈ। Cioè tra una ora, ਜਾਣੀ ਕਿ ਇੱਕ ਘੰਟੇ ਦੇ ਵਿੱਚ। ਕਹਿਣ ਦਾ ਭਾਵ ਕੀ ਆ ਕਿ cioè ਦੀ ਵਰਤੋਂ ਤੁਸੀਂ ਜਦੋਂ ਤੁਸੀਂ ਪਿਛਲੇ ਵਾਕ ਨੂੰ ਐਕਸਪਲੇਨ ਕਰਨਾ ਹੋਵੇ ਕਿਸੇ ਵੀ ਗੱਲ ਨੂੰ, ਜਾਣੀ ਕਹਿਣ ਲਈ, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਕਹਿੰਦੇ ਹੋ, ਉਦੋਂ ਤੁਸੀਂ ਯੂਜ਼ ਕਰ ਸਕਦੇ ਹੋ। ਨੈਕਸਟ ਸ਼ਬਦ ਹੈ ਸਾਡਾ sia sia। Puoi scegliere sia il blu sia il rosso। ਤੁਸੀਂ ਨੀਲਾ ਜਾਂ ਲਾਲ ਦੋਵੇਂ ਰੰਗ ਚੁਣ ਸਕਦੇ ਹੋ। ਦੋ ਚੀਜ਼ਾਂ ਜਦੋਂ ਮਤਲਬ ਗੱਲ ਕਰਨੀ ਆ ਦੋ ਚੀਜ਼ਾਂ ਦੀ ਇਕੱਠੇ, ਉਦੋਂ ਤੁਸੀਂ sia sia use ਕਰ ਸਕਦੇ ਹੋ। ਨੈਕਸਟ ਐਗਜ਼ਾਮਪਲ ਦੇਖੋ। Luca sia che studi sia che lavori è sempre occupato। ਲੂਕਾ ਹਮੇਸ਼ਾ ਰੁੱਝਿਆ ਰਹਿੰਦਾ ਹੈ, ਭਾਵੇਂ ਉਹ ਪੜ੍ਹਾਈ ਕਰ ਰਿਹਾ ਹੋਵੇ, ਭਾਵੇਂ ਉਹ ਕੰਮ ਕਰਦਾ ਹੋਵੇ। ਮਤਲਬ ਕਦੇ ਉਹ ਸਟੱਡੀ ਕਰਦਾ, ਕਦੇ ਪੜ੍ਹਦਾ, ਦੋਨੋਂ ਕੰਮ ਕਰ ਰਿਹਾ, ਉਹ ਹਮੇਸ਼ਾ ਹੀ ਰੁੱਝਿਆ ਰਹਿੰਦਾ ਹੈ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। La festa sarà sia sabato sia domenica। Party ਸ਼ਨੀਵਾਰ ਐਤਵਾਰ ਦੋਵਾਂ ਨੂੰ ਹੋਵੇਗੀ, ਮਤਲਬ ਦੋਵੇਂ ਦਿਨਾਂ ਨੂੰ ਫੇਸਤਾ ਹੈ ਜਿਹੜਾ ਉਹ ਹੋਵੇਗਾ।
Festa ਹੁੰਦਾ ਕੋਈ ਫੰਕਸ਼ਨ ਜਾਂ party. In vacanza voglio visitare sia Roma sia Venezia। ਛੁੱਟੀਆਂ 'ਤੇ ਮੈਂ ਰੋਮ ਅਤੇ ਵੈਨਿਸ ਦੋਵਾਂ ਦਾ ਦੌਰਾ ਕਰਨਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ, ਮਤਲਬ ਦੋਨਾਂ ਜਗ੍ਹਾਵਾਂ 'ਤੇ ਤੁਹਾਡੀ ਵਿਸ਼ ਆ ਜਾਣੇ ਦੀ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ like, share and subscribe my channel. ਧੰਨਵਾਦ।